ਕਾਂਗਰਸ ਪਾਰਟੀ ਦੇ ਕੌਮੀ ਪ੍ਰਧਾਨ MallikarjunKharge ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉੱਤੇ ਦੇਸ਼ ਨਾਲ ਝੂਠ ਬੋਲਣ ਦਾ ਦੋਸ਼ ਲਾਇਆ ਹੈ ਅਤੇ ਕਿਹਾ ਕਿ ਉਹਨਾਂ ਆਪਣੇ 11 ਸਾਲ ਦੇ ਕਾਰਜਕਾਲ ਦੌਰਾਨ 11 ਝੂਠ ਬੋਲੇ ਨੇ। MallikarjunKharge Karnataka ਸੂਬੇ ਦੇ ਜੇਵਰਗੀ ਵਿੱਚ ਕਲਿਆਣ ਪਥ ਪ੍ਰੋਜੈਕਟ ਦੀ ਸ਼ੁਰੂਆਤ ਮੌਕੇ ਕਰਵਾਏ ਗਏ ਸਮਾਗਮ ਵਿੱਚ ਪਹੁੰਚੇ ਅਤੇ ਇਸ ਮੌਕੇ ਉਹਨਾਂ ਇਹ ਬਿਆਨ ਦਿੱਤਾ। ਉਹਨਾਂ ਕਿਹਾ ਕਿ ਇਸ ਸੰਬੰਧੀ ਦੇਸ਼ ਦੇ ਲੋਕਾਂ ਨਾਲ ਕੀਤੇ ਗਏ ਵਾਅਦੇ ਪੂਰੇ ਨਹੀਂ ਕੀਤੇ ਗਏ। MallikarjunKharge ਨੇ ਸਭ ਤੋਂ ਵੱਡਾ ਇਸ ਕਿਸਮ ਦਾ ਬਿਆਨ ਉਹ ਚੇਤੇ ਕਰਵਾਇਆ ਜਦੋਂ ਵਿਦੇਸ਼ ਤੋਂ ਕਾਲਾ ਧਨ ਲਿਆਉਣ ਅਤੇ ਲੋਕਾਂ ਦੇ ਬੈਂਕ ਖਾਤਿਆਂ ਵਿੱਚ 15-15 ਲੱਖ ਰੁਪਏ ਪਾਉਣ ਬਾਰੇ ਕਿਹਾ ਗਿਆ ਸੀ ਤੇ ਨਾਲ ਦੀ ਨਾਲ ਹਰੇਕ ਵਰ੍ਹੇ 2 ਕਰੋੜ ਨੌਕਰੀਆਂ ਪੈਦਾ ਕਰਨ ਸੰਬੰਧੀ ਵੀ ਲੋਕਾਂ ਨੂੰ ਭਰੋਸਾ ਦਵਾਇਆ ਗਿਆ ਸੀ। ਹੁਣ MallikarjunKharge ਨੇ ਅਜਿਹੇ ਕੁੱਲ ਮਿਲਾ ਕੇ 11 ਬਿਆਨ ਦੁਬਾਰਾ ਚੇਤੇ ਕਰਵਾਏ ਨੇ ਅਤੇ ਕਿਹਾ ਕਿ ਇਸ ਕਿਸਮ ਨਾਲ ਲੋਕਾਂ ਨੂੰ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ ਜੋ ਪੂਰੇ ਨਾ ਕੀਤੇ ਜਾ ਸਕਣ ਜਾਂ ਫਿਰ ਜਿਨ੍ਹਾਂ ਸੰਬੰਧੀ ਲੋਕ ਯਕੀਨ ਨਾ ਕਰ ਸਕਣ।